Waheguru ji ਕਾ ਖਾਲਸਾ, waheguru ji ਕੀ ਫਤਿਹ। ਸਵਾਗਤ ਹੈ ਤੁਹਾਡਾ ਮੇਰੇ ਨਿਊ ਚੈਨਲ ਦੇ ਉੱਪਰ। ਮੈਂ ਇਹ ਕਥਾ ਭਾਈ ਪਤੰਗਾ ਜੀ ਦੀ ਕਥਾ ਸੁਣਾ ਰਹੀ ਹਾਂ। ਉਮੀਦ ਹੈ ਕਿ ਤੁਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਸੁਣਾਓਗੇ, ਕਿਉਂਕਿ ਇਹ ਕਥਾ ਜਿਹੜੀਆਂ ਪੁਰਾਣੀਆਂ ਸਾਖੀਆਂ ਨੇ ਉਹ ਸਭ ਅਲੋਪ ਹੁੰਦੀਆਂ ਜਾ ਰਹੀਆਂ ਨੇ। ਤਾਂ ਕਿ ਪਹਿਲਾਂ ਤਾਂ ਸਾਡੀਆਂ ਨਾਨੀਆਂ, ਮਾਸੀਆਂ, ਦਾਦੀਆਂ, ਭੂਆ ਆਪਣੇ ਬੱਚਿਆਂ ਨੂੰ ਸੁਣਾਉਂਦੀਆਂ ਸੀ, ਪਰ ਹੁਣ ਇਹ ਅਲੋਪ ਹੁੰਦੀਆਂ ਜਾ ਰਹੀਆਂ ਨੇ। ਇਸ ਵਾਸਤੇ ਤੁਸੀਂ ਇਹ ਆਪਣੇ ਬੱਚਿਆਂ ਨੂੰ ਜ਼ਰੂਰ ਸੁਣਾਇਆ ਕਰੋ। ਇਹ ਕਥਾ ਆ ਭਾਈ ਪਤੰਗਾ ਜੀ ਦਾ ਪ੍ਰਸੰਗ। ਇਹਦੇ ਵਿੱਚ ਸੱਚ ਅਤੇ ਝੂਠ ਦਾ ਨਿਤਾਰਾ ਆ। ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਟਾਈਮ ਦੀ ਕਥਾ ਹੈ ਇਹ। ਉਦੋਂ ਭਾਈ ਪਤੰਗਾ ਜੀ ਲਾਹੌਰ ਦੇ ਵਿੱਚ ਦੁਕਾਨ ਕਰਦੇ ਸੀ। ਉਹ ਇਲਾਕੇ 'ਚ ਬੜੇ ਇਮਾਨਦਾਰ ਮੰਨੇ ਗਏ ਸੀ ਅਤੇ ਉਹਨਾਂ ਦੇ ਕੋਲ ਸਾਰੇ ਆਪਣੀਆਂ ਅਮਾਨਤਾਂ ਵੀ ਲਿਆ ਕੇ ਰੱਖਦੇ ਸੀ। ਇੱਕ ਵਾਰ ਇੱਕ ਦਰਬਾਰੀ, ਲਾਹੌਰ ਦਾ ਦਰਬਾਰੀ ਆਇਆ। ਉਹਨਾਂ ਨੇ ਆਪਣੀ ਦੋ ਸੌ ਮੋਹਰ ਸੋਨੇ ਦੀ ਭਾਈ ਪਤੰਗਾ ਜੀ ਨੂੰ ਫੜਾਈ। ਭਾਈ ਪਤੰਗਾ ਜੀ ਦੀ ਦੁਕਾਨ ਦੇ ਉੱਪਰ ਬਹੁਤ ਗਾਹਕ ਸੀਗੇ ਅਤੇ ਉਹਨਾਂ ਇੱਕ ਕੁੱਜੇ ਵਿੱਚ ਰੱਖ ਲਈ। ਕੁੱਜੇ ਵਿੱਚ ਉਹ ਥੈਲੀ ਰੱਖਤੀ ਅਤੇ ਉਹਨਾਂ ਨੂੰ ਲਿਖਣਾ ਵੀ ਭੁੱਲ ਗਿਆ। ਭੁੱਲ ਗਿਆ ਅਤੇ ਬਾਅਦ ਦੇ ਵਿੱਚ ਉਹਨਾਂ ਨੂੰ ਯਾਦ ਨਾ ਆਇਆ। ਉਹ ਗੁਰੂ ਅਰਜਨ ਦੇਵ ਜੀ ਦੇ ਬੜੇ ਪੱਕੇ ਸਿੱਖ ਸੀਗੇ ਅਤੇ ਉਹ ਆਪਣੇ ਦੁਕਾਨ ਦੇ ਉੱਤੋਂ ਆਪਣੀ ਕਮਾਈ ਦੇ ਵਿੱਚੋਂ ਅੰਮ੍ਰਿਤਸਰ ਭੇਟਾ ਵੀ ਲੈ ਕੇ ਜਾਂਦੇ ਸੀ। ਥੋੜ੍ਹੇ ਸਮੇਂ ਬਾਅਦ ਉਹ ਜਮਾਲ ਖਾਂ ਆਪਣੀ ਥੈਲੀ ਲੈਣ ਆਇਆ ਅਤੇ ਭਾਈ ਪਤੰਗਾ ਜੀ ਉਹਦੀ ਥੈਲੀ ਲੱਭਣ ਲੱਗੇ, ਜਿੱਥੇ ਖਜ਼ਾਨਾ ਸੀ ਉੱਥੋਂ ਵੀ ਨਾ ਲੱਭੀ। ਫਿਰ ਭਾਈ ਪਤੰਗਾ ਜੀ ਨੇ ਆਪਣਾ ਖਾਤਾ ਵੇਖਿਆ ਜਿੱਥੇ ਉਹ ਜਮ੍ਹਾਂ ਕਰਦੇ ਹੁੰਦੇ ਸੀ, ਅਤੇ ਉਹਨਾਂ ਨੇ ਵੇਖਿਆ ਉੱਥੇ ਵੀ ਨਹੀਂ ਸੀ ਲਿਖਿਆ, ਕਿਉਂਕਿ ਉਦੋਂ ਤਾਂ ਲਿਖਿਆ ਹੀ ਨਹੀਂ ਸੀ ਭਾਈ ਪਤੰਗਾ ਜੀ ਨੇ। ਭਾਈ ਪਤੰਗਾ ਜੀ ਨੇ ਬਹੁਤ ਫੋਲਿਆ, ਨਹੀਂ ਦਿਸਿਆ। ਫਿਰ ਉਹਨਾਂ ਨੇ ਆਪਣੀ ਪਤਨੀ ਨੂੰ ਪੁੱਛਿਆ ਕਿ ਦੋ ਸੌ ਮੋਹਰਾਂ ਦੀ ਥੈਲੀ ਮੈਂ ਤੁਹਾਡੇ ਕੋਲ ਤਾਂ ਨਹੀਂ ਰੱਖੀ? ਪਤਨੀ ਨੇ ਕਿਹਾ, ਸੁਆਮੀ ਜੀ ਨਹੀਂ, ਮੇਰੇ ਕੋਲ ਕੋਈ ਤੁਸੀਂ ਦੋ ਸੌ ਮੋਹਰਾਂ ਦੀ ਥੈਲੀ ਨਹੀਂ ਰੱਖੀ ਅਤੇ ਤੁਸੀਂ ਇੱਥੇ ਹੀ ਵੇਖੋ। ਉਹਨਾਂ ਨੂੰ ਜਦੋਂ ਨਹੀਂ ਲੱਭੀ ਤਾਂ ਉਹਨਾਂ ਨੇ ਭਾਈ ਪਤੰਗਾ ਜੀ ਨੇ ਕਿਹਾ ਕਿ ਵੀਰ ਜੀ, ਤੁਸੀਂ ਕਿਸੇ ਹੋਰ ਜਗ੍ਹਾ 'ਤੇ ਦੇ ਕੇ ਗਏ ਜੇ, ਮੈਨੂੰ ਨਹੀਂ ਦੇ ਕੇ ਗਏ। ਪਰ ਭਾਈ ਜਮਾਲ ਖਾਂ ਜੀ ਨੇ ਆਪਣਾ ਪੇਟ ਕੱਟ ਕੱਟ ਕੇ ਉਹ ਦੋ ਸੌ ਮੋਹਰਾਂ ਜੋੜੀਆਂ ਸੀਗੀਆਂ ਅਤੇ ਉਹਨਾਂ ਨੂੰ ਬਹੁਤ ਦੁੱਖ ਹੋਇਆ। ਉਹਨਾਂ ਨੇ ਕਿਹਾ, ਨਹੀਂ, ਤੁਸੀਂ ਝੂਠ ਬੋਲਦੇ ਜੇ, ਮੈਂ ਤੁਹਾਨੂੰ ਹੀ ਦੇ ਕੇ ਗਿਆ। ਮੈਂ ਤੁਹਾਡੀ ਸ਼ਿਕਾਇਤ ਲਾਹੌਰ ਦੇ ਸੂਬੇਦਾਰ ਕੋਲ ਕਰੂੰਗਾ। ਲਾਹੌਰ ਦੇ ਸੂਬੇਦਾਰ ਕੋਲ ਵੀ ਉਦੋਂ ਬਾਦਸ਼ਾਹ ਦੀਆਂ ਪਾਵਰਾਂ ਹੁੰਦੀਆਂ ਸੀ। ਉਹ ਉਹਨਾਂ ਦੇ ਕੋਲ ਚਲ ਗਿਆ ਚਲ ਗਿਆ। ਭਾਈ ਪਤੰਗਾ ਜੀ ਵੀ ਗੁਰੂ ਅਰਜਨ ਦੇਵ ਜੀ ਨੂੰ ਧਿਆਉਣ ਲੱਗੇ। ਉਹਨਾਂ ਨੇ ਕੀ ਕੀਤਾ ਵੀ ਦਰਬਾਰੀ ਆਏ, ਅਹਿਲਕਾਰ ਆਏ, ਭਾਈ ਪਤੰਗਾ ਜੀ ਨੂੰ ਲੈ ਕੇ ਚਲ ਗਏ। ਭਾਈ ਪਤੰਗਾ ਜੀ ਮਹਾਰਾਜ ਦਾ ਸਿਮਰਨ ਕਰਦੇ ਚਲੇ ਗਏ। ਉਹਨਾਂ ਨੂੰ ਜਾ ਕੇ ਉਹਨਾਂ ਨੂੰ ਦੱਸਿਆ ਅਤੇ ਉਹਨੇ ਬਾਦਸ਼ਾਹ ਨੇ ਕਿਹਾ ਵੀ ਭਾਈ ਪਤੰਗਾ ਜੀ, ਤੁਸੀਂ ਵੀ ਇਮਾਨਦਾਰ ਜੇ ਅਤੇ ਇਹ ਵੀ ਬਹੁਤ ਇਮਾਨਦਾਰ ਆ, ਅਤੇ ਮੈਂ ਫੈਸਲਾ ਕਿਵੇਂ ਕਰਾਂ? ਭਾਈ ਪਤੰਗਾ ਜੀ ਨੇ ਕਿਹਾ ਕਿ ਮੈਂ ਦੋ ਸੌ ਮੋਹਰਾਂ ਜਿਹੜੀਆਂ ਆ ਇਹਨਾਂ ਦੀਆਂ ਭਰ ਦਿੰਦਾ ਆ। ਉਹਨਾਂ ਨੇ ਕਿਹਾ, ਨਹੀਂ, ਇਸ ਤਰ੍ਹਾਂ ਨਹੀਂ ਭਰਨਾ, ਤੁਹਾਡੀ ਦੋਵਾਂ ਦਾ ਇਮਤਿਹਾਨ ਲਿਆ ਜਾਏਗਾ। ਉਹਨਾਂ ਨੇ ਕਿਹਾ ਆਪਣੇ ਦਰਬਾਰੀਆਂ ਨੂੰ ਕਿ ਕੜਾਹੀ ਦੇ ਵਿੱਚ ਤੇਲ ਪਾ ਕੇ ਅਤੇ ਉਬਾਲੋ। ਉਹਨਾਂ ਨੇ ਭੱਠੀ ਬਣਾਈ, ਦਸ ਬਾਰਾਂ ਕਿਲੋ ਤੇਲ ਪਾਇਆ ਅਤੇ ਉਬਲਣਾ ਸ਼ੁਰੂ ਹੋ ਗਿਆ, ਵਿੱਚ ਤਾਂਬੇ ਦੇ ਪੈਸੇ ਸੁੱਟ ਤੇ। ਉਹਨਾਂ ਪਹਿਲਾਂ ਭਾਈ ਪਤੰਗਾ ਜੀ ਨੂੰ ਕਿਹਾ ਵੀ ਕੱਢੋ। ਭਾਈ ਪਤੰਗਾ ਜੀ ਨੇ ਗੁਰੂ ਅਰਜਨ ਦੇਵ ਜੀ ਦਾ ਧਿਆਨ ਕੀਤਾ ਅਤੇ ਕੜਾਹੀ ਦੇ ਵਿੱਚ ਹੱਥ ਪਾਇਆ ਅਤੇ ਵਿੱਚੋਂ ਪੈਸੇ ਕੱਢ ਲਿਆਂਦੇ। ਉਸ ਤੋਂ ਬਾਅਦ ਸਾਰੇ ਕਹਿਣ ਲੱਗੇ ਕਿ ਅਸੀਂ ਤਾਂ ਕਹਿੰਦੇ ਹਾਂ ਕਿ ਭਾਈ ਪਤੰਗਾ ਜੀ ਜਿਹੜੇ ਨੇ ਉਹ ਸੱਚੇ ਨੇ, ਉਹਨਾਂ ਕਦੀ ਨਹੀਂ ਬੇਈਮਾਨੀ ਕੀਤੀ। ਉਸ ਤੋਂ ਬਾਅਦ ਉਹਨਾਂ ਨੇ ਜਮਾਲ ਖਾਂ ਨੂੰ ਕਿਹਾ ਕਿ ਹੁਣ ਤੁਸੀਂ ਪੈਸੇ ਕੱਢੋ। ਜਲ ਜਮਾਲ ਖਾਂ ਪੈਸੇ ਕੱਢਣ ਤੋਂ ਪਹਿਲਾਂ ਇੱਕਦਮ ਠਠੰਬਰ ਗਿਆ, ਕਿਉਂਕਿ ਉਹਨੂੰ ਵਿਸ਼ਵਾਸ ਨਹੀਂ ਸੀ ਆਪਣੇ ਗੁਰੂ ਦੇ ਉੱਪਰ। ਉਹਨੇ ਜਦੋਂ ਹੱਥ ਪਾਇਆ ਹੀ ਅਜੇ ਤੇ ਉਹਦਾ ਹੱਥ ਸੜ ਗਿਆ ਤਾਂ ਇੱਕਦਮ ਪਛਾਂ ਹੋ ਕੇ ਡਿੱਗ ਕੇ ਤੇ ਬੇਹੋਸ਼ ਹੋ ਗਿਆ। ਉਹਨੂੰ ਚੁੱਕ ਕੇ ਲੈ ਗਏ ਅਤੇ ਬਾਦਸ਼ਾਹ ਦੇ ਸ਼ਾਹੀ ਦਵਾਖਾਨੇ ਦੇ ਵਿੱਚ ਲੈ ਕੇ ਅਤੇ ਉਹਦਾ ਇਲਾਜ ਕਰਨ ਲੱਗੇ। ਭਾਈ ਪਤੰਗਾ ਜੀ ਬੜੀ ਖੁਸ਼ੀ ਖੁਸ਼ੀ ਆਪਣੇ ਦੁਕਾਨ 'ਤੇ ਆਏ। ਜਾਂਦਿਆਂ ਨੂੰ ਉਹਨਾਂ ਦੇ ਗਾਹਕ ਖਲੋਤੇ ਸੀ। ਉਹ ਗਾਹਕਾਂ ਨੇ ਸੌਦਾ ਮੰਗਿਆ, ਉਹ ਸੌਦਾ ਦੇਣ ਲੱਗੇ। ਜਦੋਂ ਸੌਦਾ ਦੇਣ ਲੱਗੇ ਤਾਂ ਭਾਈ ਪਤੰਗਾ ਜੀ ਦਾ ਇੱਕ ਕੁੱਜੇ ਦੇ ਵਿੱਚ ਹੱਥ ਪਿਆ ਅਤੇ ਉੱਥੋਂ ਦੋ ਸੌ ਮੋਹਰਾਂ ਦੀ ਥੈਲੀ ਮਿਲ ਗਈ। ਜਿਸ ਵੇਲੇ ਉਹਨਾਂ ਨੂੰ ਥੈਲੀ ਮਿਲ ਗਈ ਅਤੇ ਭਾਈ ਪਤੰਗਾ ਜੀ ਖੁਸ਼ ਹੋਏ, ਕਹਿੰਦੇ ਜਮਾਲ ਖਾਂ ਤੂੰ ਸੱਚਾ ਹਾਂ, ਤੂੰ ਸੱਚਾ ਹਾਂ, ਜਮਾਲ ਖਾਂ ਤੂੰ ਸੱਚਾ ਹਾਂ। ਕਹਿੰਦੇ ਹੋਏ ਉਹ ਸੌਦਾ ਵੀ ਨਹੀਂ ਉਹਨਾਂ ਨੇ ਦਿੱਤਾ ਅਤੇ ਉਹ ਥੈਲੀ ਲੈ ਕੇ ਦੌੜੇ ਆਏ ਅਤੇ ਕਹਿੰਦੇ ਜਮਾਲ ਖਾਂ ਤੂੰ ਸੱਚਾ ਹਾਂ। ਉਹ ਸ਼ਾਹੀ ਦਵਾਖਾਨੇ 'ਚ ਚਲ ਜੇ, ਜਿੱਥੇ ਉਹ ਬੇਸੁਰਤ ਪਏ ਹੋਏ ਸੀ, ਪਰ ਉਹਨਾਂ ਨੂੰ ਥੋੜ੍ਹੀ ਥੋੜ੍ਹੀ ਸੁਰਤ ਸੀ। ਉਹਨਾਂ ਨੇ ਜਾ ਕੇ ਭਾਈ ਪਤੰਗਾ ਜੀ ਨੇ ਕਿਹਾ ਕਿ ਜਮਾਲ ਖਾਂ ਤੂੰ ਸੱਚਾ ਹਾਂ, ਤੇਰੀ ਸੋਨੇ ਦੀ ਮੋਹਰਾਂ ਦੀ ਥੈਲੀ ਮਿਲ ਗਈ ਆ। ਉਹਨਾਂ ਜਮਾਲ ਖਾਂ ਨੂੰ ਥੈਲੀ ਫੜਾਈ। ਜਮਾਲ ਖਾਂ ਕਹਿੰਦਾ ਨਹੀਂ, ਮੈਂ ਇਹ ਥੈਲੀ ਨਹੀਂ ਲੈਣੀ। ਉਹਨੂੰ ਬਹੁਤ ਦਰਦ ਹੋ ਰਹੀ ਸੀ। ਜਮਾਲ ਕਹਿੰਦਾ ਮੈਂ ਥੈਲੀ ਨਹੀਂ ਲੈਣੀ, ਮੈਨੂੰ ਤੂੰ ਆਪਣੇ ਉਸ ਗੁਰੂ ਦੇ ਕੋਲ ਲੈ ਕੇ ਚੱਲ, ਜਿਹੜੇ ਗੁਰੂ ਨੂੰ ਤੂੰ ਮੰਨਦਾ, ਮੈਨੂੰ ਉਸ ਗੁਰੂ ਦੇ ਕੋਲ ਲੈ ਕੇ ਚੱਲ। ਜਮਾਲ ਖਾਂ ਨੂੰ ਲੈ ਕੇ ਭਾਈ ਪਤੰਗਾ ਜੀ ਗੁਰੂ ਅਰਜਨ ਦੇਵ ਜੀ ਦੇ ਕੋਲ ਆਏ। ਗੁਰੂ ਅਰਜਨ ਦੇਵ ਜੀ ਜਾਣੀ ਜਾਣ ਸੀਗੇ। ਉਹਨਾਂ ਨੇ ਸਭ ਕੁਛ ਪੁੱਛਿਆ। ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਗੁਰੂ ਅਰਜਨ ਦੇਵ ਜੀ ਨੇ ਨਿਗਾਹ ਮਾਰੀ ਉਹਨਾਂ ਦੀ ਬਾਂਹ ਦੇ ਉੱਤੇ ਅਤੇ ਉਹਨਾਂ ਨੂੰ ਐਂ ਜੋ ਸਾੜ ਪੈਣ ਡਿਆ ਸੀ, ਜੋ ਮੁਸ਼ਕਲ ਹੋਈ ਸੀ ਉਹਨਾਂ ਦੇ ਸਰੀਰ ਦੇ ਉੱਤੇ, ਉਹ ਇੱਕਦਮ ਠੰਡ ਪੈ ਗਈ ਅਤੇ ਉਹ ਠੀਕ ਹੋ ਗਏ। ਫਿਰ ਉਹਨਾਂ ਨੇ ਕਿਹਾ ਵੀ ਜਮਾਲ ਖਾਂ, ਇਹਨੂੰ ਆਪਣੇ ਗੁਰੂ 'ਤੇ ਵਿਸ਼ਵਾਸ ਸੀਗਾ, ਪਤੰਗਾ ਜੀ ਨੂੰ ਆਪਣੇ ਗੁਰੂ 'ਤੇ ਵਿਸ਼ਵਾਸ ਸੀਗਾ। ਇਹ ਜੇ ਇਹ ਚੀਜ਼ ਰੱਖ ਕੇ ਭੁੱਲ ਗਏ ਨੇ, ਚੀਜ਼ ਰੱਖ ਕੇ ਭੁੱਲ ਜਾਈਏ ਤਾਂ ਉਹ ਅਧਰਮ ਨਹੀਂ ਹੁੰਦਾ।
ਉਹ ਧਰਮੀ ਬੰਦਾ ਵੀ ਰੱਖ ਸਕਦਾ, ਚੀਜ਼ ਰੱਖ ਕੇ ਭੁੱਲ ਜਾਂਦਾ ਆ। ਤੂੰ ਥੋੜ੍ਹਾ ਹੌਸਲਾ ਤਾਂ ਕਰਦਾ, ਇੱਕ ਦਿਨ ਦਾ ਹੀ ਹੌਸਲਾ ਕਰ ਦਿੰਦਾ। ਤੂੰ ਛੇਤੀ ਡਾਵਾਂ ਡੋਲ ਹੋ ਗਿਆ, ਤੂੰ ਡੋਲ ਗਿਆ ਹਾਂ। ਇਸ ਵਾਸਤੇ ਤੂੰ ਜਦੋਂ ਤੇਲ ਵਿੱਚ ਵੀ ਹੱਥ ਪਾਉਣ ਲੱਗਾ, ਤੇਰਾ ਮਨ ਉਦੋਂ ਵੀ ਡੋਲ ਗਿਆ ਸੀ। ਸੱਚਾ ਹੁੰਦਾ ਹੋਇਆ ਵੀ ਤੇਰਾ ਮਨ ਡੋਲ ਗਿਆ ਸੀ। ਪਰ ਪਤਾਈ ਪਰ ਭਾਈ ਪਤੰਗਾ ਜੀ ਨੂੰ ਯਕੀਨ ਸੀਗਾ ਆਪਣੇ ਮਾਲਕ ਦੇ ਉੱਤੇ, ਗੁਰੂ ਨਾਨਕ ਦੇਵ ਜੀ ਦੇ ਘਰ ਦੇ ਉੱਤੇ ਉਹਨਾਂ ਨੂੰ ਯਕੀਨ ਸੀਗਾ। ਇਸ ਵਾਸਤੇ ਭਾਈ ਜਮਾਲ ਖਾਂ ਜੀ, ਤੁਸੀਂ ਆਹ ਆਪਣੀਆਂ ਦੋ ਸੌ ਮੋਹਰਾਂ ਲਓ। ਪਰ ਜਮਾਲ ਖਾਨ ਨੇ ਉਹ ਦੋ ਸੌ ਮੋਹਰਾਂ ਲੈਣ ਤੋਂ ਇਨਕਾਰ ਕਰ ਦਿੱਤਾ ਅਤੇ ਉਹਨਾਂ ਨੇ ਕਿਹਾ, ਮਹਾਰਾਜ, ਮੈਨੂੰ ਆਪਣੇ ਚਰਨੀਂ ਲਾਓ। ਉਹਨਾਂ ਨੇ ਕਿਹਾ, ਪਹਿਲਾਂ ਤੂੰ ਮੋਹਰਾਂ ਫੜ। ਜਮਾਲ ਖਾਨ ਨੇ ਮੋਹਰਾਂ ਫੜ ਲਈਆਂ ਅਤੇ ਗੁਰੂ ਜੀ ਦੇ ਚਰਨੀਂ ਪੈ ਗਿਆ ਅਤੇ ਉਹ ਦੋ ਸੌ ਮੋਹਰਾਂ ਦੀ ਥੈਲੀ ਵੀ ਉੱਥੇ ਚੜ੍ਹਾ ਗਿਆ, ਸੇਵਾ ਵਿੱਚ ਪਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।